ਮੇਰਾ, ਉਹ ਵੀ ਮੇਰਾ, ਉਹ ਮਕਾਨ ਮੇਰਾ, ਘਰ ਮੇਰਾ, ਜ਼ਮੀਨ ਮੇਰੀ ਮੇਰੀ, ਮੈਂ ਮੈਂ ਕਰਦਾ ਫਿਰਦਾ। ਕਹਿੰਦੇ ਗੱਲ ਇਹ ਕਹਿਣੀ ਸੀ ਕਿ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਕਿਉਂਕਿ ਜਿਸ ਅੱਗੇ ਜ਼ੋਰ ਨਾ ਚੱਲੇ, ਖਲੇ ਕੀਤੇ ਅਰਦਾਸ। ਜਿਹਦੇ ਅੱਗੇ ਕੋਈ ਜ਼ੋਰ ਨਹੀਂ ਚੱਲਦਾ, ਉਹਦੇ ਅੱਗੇ ਤੇ ਫਿਰ ਅਰਦਾਸ ਹੀ ਬਣਦੀ ਏ। ਆਓ ਪੜ੍ਹਨਾ ਕਰੀਏ। ਊਠਤ ਬੈਠਤ ਠੇਂਗਾ ਪਰ ਹੈ, ਊਠਤ ਬੈਠਤ ਠੇਂਗਾ ਪਰ ਹੈ, ਤਨ ਕਤ ਮੂੰਡਲ ਕਹੀਐ, ਤਨ ਕਤ ਮੂੰਡਲ ਕਹੀਐ। ਊਠਤ ਬੈਠਤ ਠੇਂਗਾ ਪਰ ਹੈ, ਊਠਤ ਬੈਠਤ ਠੇਂਗਾ ਪਰ ਹੈ।